ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ Chahal Dairy Farm YouTube ਤੇ ਫੇਸਬੁੱਕ ਪੇਜ ਤੇ। ਅੱਜ ਬਈ 2 ਫਰਵਰੀ 2026 ਨੂੰ ਆਪਾਂ ਪਹੁੰਚਾਂਗੇ ਮੇਲੇ ਤੇ ਘੋੜਿਆਂ ਦੇ ਤੇ talwandi sabo। ਤੇ ਅੱਜ ਬਈ ਬਾਬਾ ਗੁਰਵਿੰਦਰ ਸਿੰਘ ਵੀ ਪੰਜਾਬ ਸਿੰਗਾਰ ਨੂੰ ਲੈ ਕੇ ਇੱਥੇ ਆਉਣਗੇ। ਤੇ ਬਾਕੀ ਆਪਾਂ ਹੁਣ ਅੰਦਰ ਜਾ ਕੇ ਦੇਖਦੇ ਆਂ ਵੀ ਕਿਹੜੇ ਕਿਹੜੇ ਘੋੜੇ ਨੇ ਜਿਹੜੇ ਇੱਥੇ ਪਹੁੰਚੇ ਨੇਗੇ। ਲਓ ਜੀ, ਆਹ ਐਂਟਰ ਪੁਆਇੰਟ ਆ ਗਿਆ ਮੇਲੇ ਦਾ। ਤੇ ਹੁਣ ਤੁਹਾਨੂੰ ਸਾਰਾ ਮੇਲਾ ਜਿਹੜਾ ਦਿਖਾਉਣੇ ਆਗੇ ਆਪਾਂ ਵੀ ਕਿਹੜੇ ਕਿਹੜੇ ਜਾਨਵਰ ਪਹੁੰਚੇ ਨੇਗੇ। ਤੇ ਖੇੜੀ ਵਾਲਾ ਬਾਬਾ ਵੀ ਦੇਖਦੇ ਆ ਬਈ ਵੀ ਆ ਗਿਆ ਕਿ ਨਾ, 2 ਵੱਜ ਚੁੱਕੇ ਨੇਗੇ। ਆਹ ਐਂਟਰੀ ਗੇਟ ਆ ਗਿਆ ਬਾਈ। ਮੇਲਾ ਦੇਖੋ ਬਈ, ਅੱਜ ਪੂਰਾ ਫੁੱਲ ਭਰਿਆ ਹੋਇਆ ਹੈਗਾ। 4 ਤਰੀਕ ਤੱਕ ਚੱਲਣਾ ਬਈ ਇਹ, 4 ਫਰਵਰੀ ਤੱਕ। ਤੇ ਦੌੜਾਂ ਵੀ ਹੋਣਗੀਆਂ ਘੋੜਿਆਂ ਦੀਆਂ ਉਰੇ। ਤੇ ਆਹ ਐਂਟਰੀ ਪੁਆਇੰਟ ਤੇ ਆਪਾਂ ਨੂੰ ਬਈ ਜਰਮਨ ਡੌਗ ਦੀਂਹਦੇ ਨੇਗੇ। ਤੇ ਤੁਹਾਨੂੰ ਪਹਿਲਾਂ ਕੁੱਤੇ ਦਿਖਾਉਣੇ ਆਗੇ। ਆਹ ਦੇਖੋ ਤੁਸੀਂ, ਆਹ ਡੋਬਰਮੈਨ ਆ ਗਿਆ ਬਈ। ਤੇ ਬਾਕੀ ਅੰਦਰ ਜਾ ਕੇ ਦਿਖਾਉਣੇ ਆ ਬਈ ਆਪਾਂ ਸਾਰਾ ਮਾਹੌਲ ਮੇਲੇ ਦਾ। ਆਹ ਦੇਖੋ, ਇੱਧਰ ਵੀ ਬਈ ਕੁੱਤੇ ਆ ਗਏ ਨੇ, ਕਤੂਰੇ ਆ ਗਏ ਨੇ। ਲਓ ਜੀ, ਹੋਰ ਵੀ ਵਛੇਰੇ ਵਛੇਰੀਆਂ ਘੋੜੇ ਪਹੁੰਚੀ ਜਾਂਦੇ ਨੇ ਬਈ ਮੇਲੇ 'ਚ। ਤੇ ਪੂਰਾ ਫੁੱਲ ਮੇਲਾ ਭਰਨਾ ਹੈਗਾ। ਆਹ ਦੇਖੋ ਬਈ, ਸਾਰੀ ਆਡੀਅੰਸ, ਸਾਰੀ ਟਰਾਲੀ ਫੁੱਲ ਹੈ ਬਈ। ਤੇ ਬਾਕੀ ਅਜੇ ਇੱਧਰ ਵੀ ਦੇਖੋ ਤੁਸੀਂ, ਸਾਰੇ ਪੂਰੀ ਫੁੱਲ ਭੀੜ ਹੈਗੀ ਬਈ। ਤੇ ਆ ਵੀ ਇੱਧਰ ਕਤੂਰੇ ਆ ਗਏ ਨੇਗੇ। ਤੇ ਬਾਕੀ ਕੇਰਾਂ ਤੁਹਾਨੂੰ ਘੋੜੇ ਦਿਖਾਉਣੇ ਆਪਾਂ ਅੰਦਰ ਜਾ ਕੇ। ਆ ਬਈ ਸਾਰੀਆਂ ਇੱਧਰ ਸਟਾਲਾਂ ਆ ਗਈਆਂ ਨੇ, ਜਿਵੇਂ ਘੋੜਿਆਂ ਦੀਆਂ ਕਾਠੀਆਂ ਹੋ ਗਈਆਂ ਹਨਾ, ਰੱਸੇ ਹੋ ਗਏ। ਤੇ ਪੂਰਾ ਫੁੱਲ ਮੇਲਾ ਭਰਿਆ ਹੋਇਆ ਬਈ। ਤੇ ਜਿਹੜਾ ਬਈ ਆਹ ਟੈਂਟ ਆ ਗਿਆ, ਇਹ ਪੰਜਾਬ ਸਿੰਗਾਰ ਆਊਗਾ ਆਹ ਟੈਂਟ 'ਚ। ਤੇ ਦੇਖਦੇ ਆਂ ਵੀ ਆ ਰਿਹਾ ਕਿ ਆਇਆ ਨਹੀਂ ਹੈਗਾ ਅਜੇ। ਆਹ ਦੇਖੋ ਜਰਮਨ ਡੌਗ, ਕੁੱਤੇ ਬਹੁਤ ਆਏ ਨੇ ਬਈ। ਉਹ ਸਾਈਡ ਵੀ ਘੋੜੇ ਨੇ, ਉਹ ਆਪਾਂ ਮੁੜਦੇ ਹੋਏ ਦਿਖਾਵਾਂਗੇ। ਪਹਿਲਾਂ ਪੰਜਾਬ ਸਿੰਗਾਰ ਆ ਉਰੇ ਆਉਣਾ ਬਈ।
ਆ ਵੀਰੇ, ਇੱਕ ਜਣਾ ਆ ਕੇ ਮਾੜਾ ਜਿਹਾ ਗਿਣਤੀ ਕਰਵਾ ਕੇ ਉਤਰਵਾ ਲਓ ਕੈਂਪਰ।
ਆਹ ਦੇਖੋ ਬਈ, ਮਾਹੌਲ ਪੂਰਾ ਭਖਿਆ ਪਿਆ। ਕਿੰਨੇ ਜਾਣੇ ਬਈ ਆਹੀ ਰਿੰਗ ਦੇ ਆਲੇ ਦੁਆਲੇ ਹੋ ਰਹੇ ਨੇਗੇ।
ਲੋ ਵੀ ਆ ਇੱਕ ਘੋੜਾ ਆ ਰਿਹਾ ਹੈਗਾ, ਪਰ ਇਹ ਪੰਜਾਬ ਸ਼ਿੰਗਾਰ ਨਹੀਂ ਹੈਗਾ ਤੇ ਉਹ 4 ਵਜੇ ਪਹੁੰਚ ਜੂਗਾ ਇੱਥੇ। ਤੇ ਜਦੋਂ ਆ ਗਿਆ ਆਪਾਂ ਉਹ ਵੀ ਦਿਖਾਵਾਂਗੇ ਸਾਰਾ ਪੰਜਾਬ ਸ਼ਿੰਗਾਰ। ਤੇ ਆਹ ਸਾਈਡ ਆ ਗਈ ਬਈ ਜਿਹੜੀ, ਇਹ ਆਪਾਂ ਫੇਰ ਦਿਖਾਵਾਂਗੇ। ਪਹਿਲਾਂ ਤੁਹਾਨੂੰ ਆਹ ਸਾਈਡ ਸਾਰੀ ਦਿਖਾਉਣੇ ਆ, ਇੱਕ ਸਾਈਡ ਤੇ ਘੋੜੇ ਤੇ ਉਹ ਵਿੱਚ ਹੀ ਮੈਚ ਫਸ ਰਹੇ ਨੇ ਬਈ। ਸਾਰਾ ਮੇਲਾ ਦੇਖੋ, ਆਹ ਦੇਖੋ ਪੰਜਾਬ ਸ਼ਿੰਗਾਰ ਦੇਖਣ ਨੂੰ ਵੀ ਬਹੁਤ ਨੌਜਵਾਨ ਵੀਰ ਆਏ ਹੋਏ ਨੇਗੇ। ਆਹ ਦੇਖੋ, ਆਹ ਘੋੜੇ ਦਿਖਾਉਣੇ ਇੱਧਰ, ਗੁਰਵਿੰਦਰ ਸਿੰਘ ਪੰਜਾਬ ਸ਼ਿੰਗਾਰ ਲੈ ਕੇ 2 ਫਰਵਰੀ ਨੂੰ ਆਊਗਾ। ਦੇਖੋ ਬਈ ਖਾਲੀ ਰਿੰਗ ਦੇ ਆਲੇ ਦੁਆਲੇ ਇੰਨਾ ਇਕੱਠ ਆ ਤੇ ਜਦੋਂ ਆ ਗਿਆ ਉਦੋਂ ਤਾਂ ਪੂਰਾ ਇਕੱਠ ਹੋ ਜਾਊਗਾ। ਤੇ ਹੁਣ ਅੱਗੇ ਘੋੜੇ ਦਿਖਾਉਣੇ ਨੇ ਤੁਹਾਨੂੰ ਸਾਰੇ। ਆਹ ਦੇਖੋ ਨੌਕਰਾ ਬਈ, ਬੱਕਰੀਆਂ ਆ ਗਈਆਂ ਨੇ ਨੌਕਰੇ ਸਾਹਮਣੇ। ਸਾਰੀ ਜਾਨਵਰ ਲਗਭਗ ਆਏ ਹੋਏ ਨੇ ਬਈ ਇੱਥੇ। ਤੇ ਬਾਕੀ ਆਹ ਸਾਡਾ ਨੌਕਰਾ ਘੋੜਾ ਆ ਗਿਆ, ਇਹ ਸਮੁੰਦਰ ਘੋੜੇ ਦਾ ਬੱਚਾ। ਆਹ ਦੇਖੋ ਬਈ ਨੌਕਰਾ। ਤੇ ਬਾਕੀ ਅੱਗੇ ਹੋਰ ਵੀ ਨਾਮੀ ਘੋੜੇ ਬਹੁਤ ਵਧੀਆ ਆਏ ਹੋਏ ਨੇਗੇ। ਆ 2 ਘੰਟੇ ਰਹਿ ਗਏ ਬਈ ਪੰਜਾਬ ਸ਼ਿੰਗਾਰ ਆਉਣ ਚ। ਜਦੋਂ ਨੂੰ ਆਪਾਂ ਆਹ ਵੀਡੀਓ ਅਪਲੋਡ ਕਰਾਂਗੇ ਇਹਦੇ ਵਿੱਚ ਹੀ ਦਿਖਾ ਦਾਂਗੇ। ਤੇ ਕੇਰਾਂ ਤੁਹਾਨੂੰ ਸਾਰਾ ਮੇਲਾ ਘੁਮਾ ਲਿਆਉਣੇ ਆ, ਕਿਉਂਕਿ ਫਿਰ ਤਾਂ ਸਾਰੇ ਉਹਦੇ ਆਲੇ ਦੁਆਲੇ ਹੀ ਰਹਿਣਗੇ ਬਈ। ਆਹ ਦੇਖੋ ਨੌਕਰਾ, ਖਤਰਨਾਕ ਹੀ ਆ ਬਈ ਘੋੜਿਆਂ ਦਾ ਮੇਲਾ ਦਾ, ਬਚ ਕੇ ਰਹਿਣਾ ਪੈਂਦਾ। ਆਹ ਆ ਗਿਆ ਬਈ ਇੱਕ, ਦੇਖੋ ਨੌਕਰਾ ਤੁਸੀਂ, ਇਹ ਤਾਂ ਐ ਨਹੀਂ ਪਤਾ ਕਿੱਧਰ ਦੀ ਅਟੈਕ ਹੋ ਜੇ। ਆਹ ਦੇਖੋ ਬਸ਼ੇਰਾ ਵੀ ਆ ਬਈ ਇਹਦੇ ਨਾਲ, ਮਾਰਵਾੜੀ ਘੋੜੇ ਦੇ ਨਾਲ। ਬਹੁਤ ਸੋਹਣੇ ਘੋੜੇ ਆਏ ਹੋਏ ਨੇ ਬਈ ਇੱਥੇ ਗੁਰਨੂਰ ਸਟੱਡ ਫਾਰਮ ਤੋਂ। ਘੋੜਿਆਂ ਦੇ ਸ਼ੌਂਕੀ ਵੀ ਬਹੁਤ ਹੋ ਗਏ ਬਈ। ਆਹ ਰਾਜਾ ਘੋੜਾ ਖੜਿਆ ਬਈ। ਚੱਲ ਆਹ ਦੇਖੋ ਤੁਸੀਂ, ਹਾਈਟ ਹੂਟ ਚੈੱਕ ਕਰੋ, ਕਿੰਨਾ ਸੋਹਣਾ ਘੋੜਾ ਹੈਗਾ। ਰਾਜਾ ਬਈ ਇਹ ਘੋੜੇ ਦਾ ਨਾਮ।
ਮਾੜਾ ਮੋਟਾ ਤੂੰ ਤਾਂ ਸਾਰਾ ਕੰਮ ਮੋਬਾਈਲ 'ਚ ਫਿੱਟ ਕਰਨ ਨੂੰ ਕਰਦਾ, ਇੰਨਾ ਨਹੀਂ ਹੁੰਦਾ।
ਆਹ ਦੇਖੋ, ਆਹ ਇੱਧਰ ਵਛੇਰੇ ਆ ਗਏ, ਵਛੇਰੀਆਂ ਵਛੇਰੇ ਬਈ, ਨੌਕਰੇ ਮਾਰਵਾੜੀ।
ਆ ਦੇਖੋ, ਆ ਦੇਖੋ ਨੁਕਰੇ ਆ ਗਏ ਬਈ ਬਸੇਰੇ। ਤੇ ਆ ਵੀਰ ਫਿਰ ਹੁਣ ਅੱਗੇ ਆ ਗਿਆ ਬਈ ਬੱਕਰੀਆਂ ਵਾਲਾ। ਆਹ ਦੇਖੋ ਬਛੇਰੀ। ਆਹ ਆਉਂਦਾ ਬਈ ਨੀਲਾ ਘੋੜਾ, ਦੇਖੋ ਕੁਆਲਿਟੀ ਚੈੱਕ ਕਰੋ ਬਈ। ਇਹ ਨੀਲਾ ਘੋੜਾ, ਨੀਲਾ ਆ ਗਿਆ ਨੁਕਰਾ। ਓਏ
ਕਿਤੇ ਹੋਰ ਹੀ ਕੰਮ ਕਰਦੇ
ਹੋ ਗਿਆ ਸੀ ਕੰਮ, ਕਰਤਾ ਸੀ ਕੰਮ ਆ ਘੋੜੇ ਦਾ।
ਨਾਲ ਦੀ ਰਾਜੀ ਦੇਖ ਲਾ।
ਆ ਦੇਖੋ ਆਹ ਸਾਈਡ ਵੀ। ਤੇ ਇੱਧਰ ਬਈ ਚੂਚੇ ਆ ਗਏ ਨੇ, ਮੁਰਗੇ ਦਿਖਾਉਣੇ ਆ ਤੁਹਾਨੂੰ ਇੱਧਰ। ਕੀ ਨੇ ਮੁਰਗੇ? ਮੁਰਗੇ ਦਿਖਾਉਣੇ ਆ ਬਈ। ਆਹ ਦੇਖੋ ਤੁਹਾਨੂੰ,
ਮਰਗੂਗਾ।
ਕਿਆ ਬਾਤ ਸੀ।
ਮੁਰਗਾ। ਹਾਂਜੀ ਬਾਈ।
ਆਹ ਦੇਖੋ ਬਈ, ਬਾਈ ਸਣੇ ਬੱਚੇ 2000 ਰੁਪਏ ਮੰਗਦਾ ਵੀ ਇਹਦਾ। 10 ਬੱਚੇ ਨੇਗੇ ਸੀਲ।
ਹਾਂ ਹਾਂ ਬਾਈ।
ਤੇ ਆਹ ਦੇਖੋ ਮੁਰਗੀ ਸਣੇ ਬੱਚੇ ਨੇ। ਤੇ ਆਹ ਕੁੱਕੜ ਦੇਖੋ ਬਈ ਕਿੰਨਾ ਸੋਹਣਾ ਹੈਗਾ।
ਰੰਗ ਉਹ ਆ ਗਿਆ ਨਾ, ਮੈਂ ਚਿੱਟਾ ਹਨਾ, ਬਰਾਊਨ ਜਾ ਗਿਆ। ਕੋਈ ਨਹੀਂ ਯਾਰ, ਕੀ ਯਾਰ।
ਆਹ ਦੇਖੋ ਸੀਲ ਮੁਰਗਾ ਵੀ ਇੱਕ।
ਹੈਲੋ।
ਬਹੁਤ ਸੋਹਣੇ ਮੁਰਗੇ ਲੈ ਕੇ ਆਇਆ ਬਾਈ।
ਇੱਕ ਬੱਚਾ ਮੋਟਾ ਬੇਨਤੀ ਕਿਹੜਾ ਕਰਦੇ ਸਾਰੇ।
ਆਹ ਦੇਖੋ ਬਈ, ਆਹ ਸਾਈਡ ਵੀ ਚੂਚੇ ਆ ਗਏ, ਆਹ ਕਰੋ ਚੈੱਕ। ਤੇ ਬਾਕੀ ਹੋਰ ਅੱਗੇ ਦਿਖਾਉਣੇ ਆ ਵੀ ਸਾਰਾ ਮੇਲਾ ਤੁਹਾਨੂੰ। ਲੈ ਵੀ ਪੋਰਸ ਘੋੜਾ ਆ ਗਿਆ ਬਈ ਇਹ ਨੁਕਰਾ, ਢਿੱਲੋਂ ਸਟੱਡ ਫਾਰਮ। ਅਨਾਉਂਸਮੈਂਟਾਂ ਵੀ ਹੋਣ ਲੱਗ ਗਈਆਂ ਬਈ। ਤੇ ਖੇੜੀ ਵਾਲਾ ਵੀ ਚੱਲਿਆ ਹੋਇਆ ਹੈਗਾ ਬਾਬਾ, ਤੇ ਆਉਣ ਵਾਲਾ ਹੈਗਾ। ਆਹ ਦੇਖੋ ਬਈ ਲੱਕੇ ਕਬੂਤਰ, ਦੇਖੋ ਕਿੰਨੇ ਸੋਹਣੇ ਕਬੂਤਰ ਨੇ ਲੱਕੇ ਬਈ। ਜਰਮਨ ਸ਼ੈਫਰਡ ਜਾਂਦਾ। ਤੇ ਆ ਗਈਆਂ ਵੀ ਬਸੇਰੀਆਂ ਇੱਧਰ। ਬੱਚੇ ਸੇਲ ਖਾਤਰ ਵੀ ਹੁੰਦੇ ਨੇ ਬਈ ਉਰੇ, ਘੋੜੇ ਵੀ ਹੁੰਦੇ ਨੇ ਸੇਲ ਲਈ, ਜੇ ਕੋਈ ਹੋਇਆ ਆਪਾਂ ਵੀਡੀਓ ਬਣਾਵਾਂਗੇ। ਆਹ ਦੇਖੋ ਵੀ ਘੋੜਾ।
ਨੁਕਰਾ ਵਛੇਰਾ ਦੇਖੋ ਬਈ, ਕਿੰਨੀ ਬਿਊਟੀ ਆ ਫੇਸ 'ਚ। ਆ ਗਏ ਵੀ ਜਰਮਨ ਸ਼ੈਫਰਡ, ਰੁਸਤਮ ਨਾਂ ਰੱਖਿਆ ਬਾਈ ਨੇ। ਲੈ ਵੀ ਆ ਸਵਾਰੀ ਕਰਨਗੇ ਇੱਧਰ ਘੋੜਿਆਂ ਦੀ।
ਆਪੇ ਮਾਰੀ ਲੱਤ ਲੱਤ ਤੇ ਡਾਂਗ।
ਆ ਦੇਖੋ ਬਈ ਘੋੜਾ ਕਿਵੇਂ ਪੈਂਦਾ ਦੀ। ਇੱਧਰ ਬੱਚੇ ਆ ਗਏ ਨੇ ਬਈ ਉਹਦੇ ਰੁਸਤਮ ਦੇ ਬੰਦਾ ਦਾ। ਕਤੂਰੀ ਆ ਗਏ ਇੱਧਰ ਤਾਂ। ਬਾਕੀ ਤੁਹਾਨੂੰ ਨਾਮੀ ਘੋੜੇ ਦਿਖਾਉਣੇ ਆ ਬਈ ਸੋਹਣੇ ਸੋਹਣੇ। ਤੇ ਆਹ ਦੇਖੋ ਬਛੇਰੀਆਂ ਆ ਗਈਆਂ ਸਾਰੀਆਂ ਵਿੱਚ। ਦੇਖੋ ਜਾਂਦਾ ਬਾਬਾ ਸਵਾਰੀ ਕਰਦਾ। ਤੇ ਉਹ ਸਾਈਡ ਵੀ ਬਾਈ ਬਹੁਤ ਘੈਂਟ ਘੋੜੇ ਆਏ ਹੋਏ ਨੇ ਪੂਰੇ ਸੋਹਣੇ। ਤੇ ਉਹ ਸਾਰੇ ਦਿਖਾਵਾਂਗੇ ਆਪਾਂ ਤੁਹਾਨੂੰ ਉਹ ਸਾਈਡ ਵਾਲੇ। ਪਹਿਲਾਂ ਆਹ ਸਾਈਡ ਵਾਲੇ ਦਿਖਾਉਣੇ ਹੈਗੇ। ਇਹਦੀ ਆਹ ਘੋੜੇ ਦੀ ਰੀਲ ਕੱਢੀ ਹੈ, ਛੰਨਾ ਫਾਰਮਸ। ਘੋੜਾ ਦੇਖੋ ਬਈ ਵੀਰ ਦਾ, ਬਹੁਤ ਸੋਹਣਾ ਘੋੜਾ ਬਈ ਇਹ ਵੀ। ਤੇ ਬਾਕੀ ਹਜੇ ਘੋੜੇ ਆਈ ਜਾਂਦੇ ਨੇ ਬਈ। ਆਹ ਦੇਖੋ ਬਈ ਨੌਕਰੀਆਂ ਬਸੇਰੀਆਂ ਬਸੇਰੇ। ਆਹ ਦੇਖੋ ਕੁੱਤਾ ਬਈ ਕਿੰਨਾ ਸੋਹਣਾ ਹੈਗਾ। ਆਹ ਵੀ ਕਤੂਰੇ ਆ ਗਏ ਬਈ, ਇੱਧਰ ਜਵਾਕ ਲੈ ਕੇ ਆਏ ਨੇ। ਲਓ ਜੀ ਮਿੱਤਰੋ, ਦੀਪ ਸਟੱਡ ਫਾਰਮ ਵਾਲੇ ਦਾ ਘੋੜਾ ਆ ਗਿਆ ਬਾਈ ਇੱਧਰ। ਰੈਵਲ ਨਾਂ ਰੱਖਿਆ ਵੀਰ ਨੇ। ਬਿਊਟੀ ਦੇਖੋ ਬਈ ਘੋੜੇ 'ਚ।
ਲੋ ਬਈ, ਆਹ ਵੀਰ ਨੁਕਰਾ ਲੈ ਕੇ ਆਇਆ। ਆਹ ਘੋੜਾ ਹੁਣੀ ਉਤਰਿਆ ਬਈ, ਆਹ ਦਿਖਾਉਣੇ ਆ ਤੁਹਾਨੂੰ। ਦੇਖੋ ਜਦੋਂ ਬਈ ਘੋੜਾ ਲੈਣਾ ਨਾ, ਉਹਦੀ ਆਲੇ ਦੁਆਲੇ ਹੋ ਜਾਂਦੇ ਨੇ ਸਾਰੇ। ਖੰਗੂੜਾ ਸਟੱਡ ਫਾਰਮ ਤੋਂ ਰਾਹ ਦੇਖੋ ਬਈ, ਘੋੜਿਆਂ ਦੇ ਆਲੇ ਦੁਆਲੇ ਕਿੰਨਾ ਹੋ ਜਾਂਦਾ ਵੀ ਕਿਤੇ ਖੇੜੀ ਵਾਲਾ ਆ ਗਿਆ। ਤੇ ਆਹ ਬਾਈਆਂ ਨੂੰ ਦਿਖਾ ਦਿੰਦੇ ਆ ਬਈ ਵਿੱਚ। ਪੰਜਾਬ ਸਿੰਗਾਰ ਦਾ ਬੱਚਾ ਸੀ ਬਈ ਜਿਹੜਾ ਇੱਧਰ ਨੂੰ ਲੈ ਗਏ ਬਾਈ, ਆਪਾਂ ਪਹਿਲਾਂ ਦਿਖਾਇਆ ਸੀ। ਤੇ ਹੁਣ ਆਹ ਘੋੜਾ ਦਿਖਾਉਣੇ ਆ ਹੁਣ ਕਿਹੜਾ ਹੈਗਾ। ਤੇ ਬਾਕੀ ਇੱਧਰ ਆ ਸਾਰੇ ਬਸੇਰੇ ਆ ਗਏ ਨੇ ਬਈ ਇੱਧਰ। ਤੇ ਹੁਣ ਇੱਧਰ ਨੂੰ ਚੱਲਦੇ ਆਪਾਂ। ਲੋ ਜੀ, ਕਿਹਾ ਸਾਰੇ ਮੇਲੇ ਦੇ ਘੋੜੇ ਦਿਖਾਤੇ ਤੁਹਾਨੂੰ, ਤੇ ਬਾਕੀ 4 ਵਜੇ ਪੰਜਾਬ ਸਿੰਗਾਰ ਆਊਗਾ, ਉਹ ਵੀ ਦਿਖਾਵਾਂਗੇ। ਆਹ ਦੇਖੋ ਨੁਕਰਾ ਵੀ ਕਿੰਨਾ ਸੋਹਣਾ ਲੱਗ ਰਿਹਾ ਨਾ। ਆਹ ਬਾਬਾ ਤਾਂ ਕਰੂ ਕੰਮ ਅੱਜ ਕਿਸੇ ਦਾ, ਇੱਧਰ ਤਾਂ ਪਰੇ ਹੀ ਰਿਹਾ, ਆ ਗਿਆ ਇੱਧਰ ਨੂੰ। ਲੈ ਵੀ ਹੁਣ ਆਹ ਸਾਈਡ ਦੇ ਘੋੜੇ ਦਿਖਾਉਣੇ ਆ ਉਹਨੂੰ। ਆਹ ਸਾਈਡ ਸਾਰੀ ਦਿਖਾਤੀ ਸੀ ਆਪਾਂ ਨੇ, ਤੇ ਆਹ ਸਾਈਡ ਦਿਖਾਉਣੇ ਹੁਣ ਬੱਚੇ ਘੋੜੇ। ਤੇ ਬਾਕੀ ਇੱਧਰ ਹੋਰ ਵੀ ਫੈਂਸੀ ਜਾਨਵਰ ਵੀ ਬਾਹਲੇ ਆਏ ਨੇ, ਕਤੂਰੇ ਹੋ ਗਏ, ਜਿਵੇਂ ਕੁੱਤੇ ਹੋ ਗਏ, ਕਬੂਤਰ ਹੋ ਗਏ, ਮੁਰਗੀਆਂ ਹਨਾ, ਉਹ ਵੀ ਮੂਹਰੇ ਆਈਆਂ ਹੋਈਆਂ ਨੇ। ਘੋੜੇ ਵੀ ਬਈ ਇੱਧਰ ਬਹੁਤ ਸੋਹਣੇ ਨੇਗੇ। ਆਹ ਦੇਖੋ, ਆਹ ਸਾਰੇ ਬਈ ਸੇਲ ਵਾਲੇ ਨੇ ਵਿੱਚ। ਆਹ ਦੇਖੋ, ਆਹ ਕਿਹੜਾ ਆ ਗਿਆ, ਧਾਲੀਵਾਲ ਸਟੱਡ ਫਾਰਮ ਵਾਲਾ।
ਐਂ ਕਰ, ਘਰੇ ਜਾ ਕੇ ਨਾ ਕੋਟਕ ਮਹਿੰਦਰਾ ਐਪ 'ਚ ਖਾਤਾ ਖੋਲ ਲਈ ਜਾਂ ਸਲਾਈਸ ਉਹਦੇ 'ਚ ਬੜੀ ਚੱਲ ਜਾਂਦੀ ਹੈ।
ਦੇਖੋ ਬਈ ਪੂਰਾ ਐਨ ਸਿਰਾ ਘੋੜਾ ਹੈ। ਉਹ ਅੱਗੇ ਵਾਲਾ ਦਿਖਾਉਣਾ ਵੀ ਮਾਰਵਾੜੀ। ਆਹ ਘੋੜਾ ਚੈੱਕ ਕਰੋ। ਦੇਖੋ ਬਈ ਆਹ ਸਾਈਡ ਪੂਰੇ ਘੈਂਟ ਘੋੜੇ ਆ ਗਏ ਨੇ ਸਾਰੇ ਜੱਜਲ ਸਟੱਡ ਫਾਰਮ ਦਾ। ਲੈ ਵੀ ਅੱਗੇ ਦਿਖਾਉਣੇ ਆ ਹੋਰ ਸਾਰੇ ਘੋੜੇ ਤੁਹਾਨੂੰ।
ਲੋ ਜੀ, ਆਹ ਸਾਈਡ ਦੇਖੋ, ਪਰਬਤ ਘੋੜਾ ਆ ਗਿਆ। ਦੇਖੋ ਬਈ ਘੋੜਾ ਐਨ ਪੂਰਾ ਸੋਹਣਾ ਘੋੜਾ ਹੈਗਾ। ਹੋਰ ਦਿਖਾਉਣੇ ਇੱਧਰ ਤੁਹਾਨੂੰ ਸਾਰੇ।
ਜਦੋਂ ਇਹ ਖੁਸ਼ਕੀ ਹੁੰਦੀ, ਖੁਸ਼ਕੀ ਚੀਜ਼ਾਂ ਹੋਰ ਖਾਈ।
ਰਾਜਦੇਵ ਘੋੜਾ ਬਈ।
ਇਹ ਵੀ ਪਾ ਦੇ ਯਾਰ ਜਵਾਕ ਜੀ ਰੱਖ।
ਲੋ ਜੀ, ਆ ਇੱਕ ਬੱਚਾ ਵੀ ਆਇਆ। ਆ ਦੇਖੋ ਬਈ ਨੀਲਾ ਘੋੜਾ। ਦੇਖੋ ਕੁੱਤੇ ਵੀ ਫਿਰਦੇ ਆ ਬਈ ਵਿੱਚ। ਆ ਚੈੱਕ ਕਰੋ ਬਈ ਘੋੜਾ।
ਚਲ ਉਧਰ ਲੈ ਕੇ ਜਾ, ਮਗਰ ਲੈ ਕੇ ਜਾ।
ਮਾਨ ਸਟੱਡ ਫਾਰਮ।
ਤੇਰੀ ਵੀ ਚੈਨਲ
ਦੇਖੋ ਬਈ ਕਿੰਨਾ ਸੋਹਣਾ ਘੋੜਾ। ਤੇ ਆ ਬਾਈ ਦਾ ਘੋੜਾ ਆ ਗਿਆ ਇਹ। ਆਹ ਦੇਖੋ ਬਈ, ਆਹ ਦੇਖੋ ਬਈ ਬਸ਼ੇਰੀ। ਤੇ ਇੱਧਰ ਵੀ ਨੁਕਰੇ ਆ ਗਏ ਬਈ, ਤੇ ਆਹ ਡੌਗ ਆ ਗਿਆ। ਆਹ ਦੇਖੋ ਬਈ ਬੁੜੀ। ਆਹ ਦੇਖੋ ਮਾਕੀ ਬਈ।
ਬਾਅਦ ਚ ਪਤਾ ਲੱਗਿਆ ਨਾ।
ਹਾਂ, ਬਾਅਦ ਚ ਦੇਖਿਆ ਜੀ ਮੈਂ।
ਹਾਂ।
ਦੇਖੋ ਵੀਰ ਨੇ ਹੀ ਰੱਖ ਰੱਖਿਆ, ਕਿੰਨਾ ਸੋਹਣਾ ਹੈਗਾ। ਤੇ ਕੁੱਤੇ ਵੀ ਲੈ ਕੇ ਆਇਆ ਬਾਈ। ਇੱਕ ਆਹ ਬਸ਼ੇਰੀ ਆ ਗਈ ਬਈ।
ਦੇਖ ਭਾਈ ਕਤੂਰੇ।
ਆਹ ਹਸਕੀ ਆ ਗਏ ਬਈ ਇੱਧਰ, ਹਸਕੀ। ਆਹ ਦੇਖੋ ਘੋੜੇ ਬਹੁਤ ਪਹੁੰਚੀ ਜਾਂਦੇ ਨੇ ਬਈ, ਘੋੜੇ ਘੋੜੀਆਂ ਬਹੁਤ ਆਈ ਜਾਂਦੀਆਂ ਨੇ। ਆਹ ਦੇਖੋ, ਆਹ ਬਾਈ ਵੀ ਲੈ ਕੇ ਆਇਆ ਡੌਗ। ਤੇ ਇੱਧਰ ਦਿਖਾਉਣੇ ਆ ਬਈ, ਬਸ ਆਹ ਚਾਰ ਕੁ ਰਹਿ ਗਏ। ਉੱਥੇ ਪੂਰੇ ਤਗੜੇ ਘੋੜੇ ਖੜੇ ਨੇ ਬਈ ਪੰਜਾਬ ਸ਼ਿੰਗਾਰ ਦੇ ਸਾਹਮਣੇ। ਤੇ ਆਹ ਦੇਖੋ, ਆਹ ਬਾਈ ਵੀ ਕੁੱਤੇ ਲੈ ਕੇ ਆਇਆ।
ਲਓ ਜੀ, ਆਹ ਘੋੜੇ ਦਿਖਾਉਣੇ ਆ ਹੁਣ ਇੱਧਰ। ਇੱਕ ਘੋੜਾ ਆਹ ਖੜਾ ਹੈਗਾ। ਮੇਲੇ 'ਚ ਕੰਮ ਤਾਂ ਪੂਰਾ ਖਾਤਰੇ ਵਾਲਾ ਹੈ, ਐ ਨਹੀਂ ਪਤਾ ਘੋੜਾ ਕਿੱਧਰੋਂ ਆ ਜੇ। ਆਹ ਸਾਈਡ ਵੀ ਲੱਗਿਆ ਹੋਇਆ ਨਾ, ਆਹ ਸਾਈਡ ਵੀ ਜਾ ਕੇ ਦਿਖਾਉਣੇ ਆ ਵੀ ਇੱਧਰ ਵੀ ਘੋੜੇ ਖੜੇ ਨੇਗੇ। ਲੋ ਜੀ, ਆਹ ਸਾਈਡ ਵੀ ਬਹੁਤ ਘੋੜੇ ਖੜੇ ਨੇ ਬਈ। ਇਹ ਆ ਗਏ, ਦੇਖੋ ਇੱਧਰੋਂ ਨੁਕਰਾ ਆ ਗਿਆ, ਅੰਨੂ ਘੋੜੇ ਦਾ ਬਈ ਬੱਚਾ ਹੈਗਾ।
ਦੇਖੋ ਘੋੜਾ।
ਮੰਨੂ ਸਟੱਡ ਫਾਰਮ ਵਾਲੇ ਦੀ ਬਈ। ਆਹ ਦੇਖੋ ਨੁਕਰਾ, ਪੱਠਾਂ ਵੀ ਲੈ ਕੇ ਆਇਆ ਬਈ। ਆਹ ਦੇਖੋ ਤੁਸੀਂ ਬੱਚੇ। ਮੇਲਾ ਆਹ ਸਾਈਡ ਵੀ ਬਹੁਤ ਭਰਿਆ ਬਈ। ਆ ਗਿਆ ਬਾਈ ਰਬਾਬ ਨੁਕਰਾ। ਲੈ ਵੀ ਆਹ ਦਿਖਾਉਣੇ ਆ ਘੋੜਾ ਹੁਣ ਤੁਹਾਨੂੰ। ਅਰਜਨ ਰੋਲੀ ਵਾਲਾ ਮਿੰਟੂ ਵਾਲੇ ਅਰਜਨ ਦੀ ਆ ਬਈ, 67 ਇੰਚ ਕੱਦ ਹੈ।
ਯਾਰ ਇਹਨਾਂ ਦਾ ਬੜਾ ਵੱਡਾ
ਲੋ ਵੀ ਆਹ ਬਾਈ ਮੱਝ ਨਾਲ ਕੱਟੀ, ਮੱਝਾਂ ਵੀ ਲੈ ਕੇ ਆਏ ਨੇ ਬਾਈ। ਲੋ ਜੀ, ਫਤਿਹ ਜੰਗ ਦਿਖਾਉਣੇ ਆ ਤੁਹਾਨੂੰ। ਫਤਿਹ ਜੰਗ। 45 ਮਹੀਨੇ ਉਮਰ ਆ ਗਈ, 68 ਇੰਚ ਕੱਦ।
ਲਓ ਜੀ, ਇੱਧਰ ਦਿਖਾਉਣੇ ਆ ਹੁਣ ਸਾਹਬਾਜ ਪਾਰਸ 2 ਆ ਗਿਆ ਆਹ।
ਦੰਦ ਕੱਢਦਾ ਹਰਾ।
ਵੀ ਆਹੀ ਸਾਈਡ ਨਿਕਲਿਆ ਹੁਣ ਆਪਾਂ, ਸਾਹਮਣੇ ਹੀ ਖੇੜੀ ਵਾਲਾ ਆਊਗਾ ਉਰੇ। ਬਾਹੋ ਵੀ ਆਉਣ ਵਾਲਾ ਖੇੜੀ ਵਾਲਾ ਬਈ। ਪੂਰਾ ਫੁੱਲ ਭਰ ਗਿਆ ਮੇਲਾ। ਚਾਲ ਦੇਖੋ ਬਈ ਘੋੜੇ ਦੀ। ਆਹ ਘੋੜੇ ਦਿਖਾਉਣੇ ਆ ਬਈ ਇੱਧਰ ਤੁਹਾਨੂੰ ਆਪਾਂ।
ਪੰਜਾਬ ਸ਼ਿੰਗਾਰ ਕੋਈ ਛੱਡ ਦੂਗਾ।
ਆ ਸਾਰੇ ਬਈ ਪੰਜਾਬ ਸਿੰਗਾਰ ਦੀ ਵੇਟਿੰਗ 'ਚ ਖੜੇ ਨੇ, ਦੇਖੋ ਤੁਸੀਂ ਇੰਟਰਸਟ ਹੀ ਖੜੇ ਨੇ ਬਈ ਸਾਰੇ ਵੀ ਹੁਣ ਵੀ ਆਇਆ, ਹੁਣ ਵੀ ਆਇਆ। ਪਰ ਜਾਨਵਰ ਦਿਖਾਉਣੇ ਆ ਸਾਰੇ। ਆਹ ਗੁਇਨਾ ਫੌਲ ਬੈਠੀਆਂ ਨੇ ਬਈ ਉੱਤੇ, ਤੇ ਆਹ ਦੇਖੋ ਡੱਕਸ ਆ ਗਈਆਂ, ਆਹ ਬਲੈਕ, ਆਹ ਵੱਡੀਆਂ ਆ ਗਈਆਂ ਵੀ। ਆਹ ਦੇਖੋ ਤੁਸੀਂ, ਆਹ ਦੇਖੋ ਡੱਕ ਵੱਡੀਆਂ ਬਈ। ਕਬੂਤਰ ਵੀ ਲਿਆਇਆ ਬਾਈ ਇੱਧਰ। ਆਹ ਲੱਕੇ ਕਬੂਤਰ ਦੇਖੋ ਬਈ, ਆਹ ਇੱਧਰ ਕਾਲੇ ਨੇ ਜੋੜਾ, ਆਹ ਚਿੱਟਿਆਂ ਦਾ ਆ ਗਿਆ। ਆਹ ਸੀ ਗੁਇਨਾ ਫੌਲ ਬਈ। ਲੋ ਜੀ, ਕਬੂਤਰ ਬਹੁਤ ਆਏ ਨੇ ਬਈ ਇੱਥੇ ਹਨਾ। ਆਹ ਬੇਬੀ ਡੱਕਸ ਆ ਗਏ।
ਸਾਡੀ ਵੀ
ਕੀ ਬਣਾ ਆਉਂਦੇ ਆ।
ਸਾਡੀ ਵੀ ਨਾ ਹੋਰ
ਆਹ ਦੇਖੋ ਬਈ ਮੋਜੇ ਕਬੂਤਰ।
ਸਾਰੇ ਬੰਨੇ ਵਿਚਾਰੀ ਸਾਡੀ ਵੀ।
ਲੋ ਆਹ ਬਾਈ ਵੀ ਆਏ ਸੀ ਬਈ ਇੱਥੇ।
ਹੋਰ ਅਸੀਂ ਮੰਡੀ ਚ ਆਏ ਵੀਰੇ, ਮੰਡੀ ਬਹੁਤ ਵਧੀਆ ਗਈ ਤੇ ਬਹੁਤ ਘੈਂਟ ਸੀ।
ਵਧੀਆ ਮੰਡੀ ਲੱਗੀ ਆ ਬਾਈ ਕਹਿੰਦਾ। ਕਤੂਰੇ ਲਿਆਏ ਬਈ ਬਾਈ। ਹੋਰ ਦਿਖਾਉਣੇ ਆ ਵੀ ਬਹੁਤ ਅੱਗੇ। ਆਹ ਲਾਇਬ੍ਰੇਰੀ ਦੇਖੋ ਇੱਧਰ ਹੁਣ ਦਿਖਾਉਣੇ ਆ ਵੀ। ਆਹ ਦੇਖੋ, ਆਹ ਸਾਰੇ ਗੋਟ ਫਾਰਮ ਵੀਰਾਂ ਦਾ। ਡੋਬਰਮੈਨ ਕੁੱਤਾ ਬਈ। ਆਹ ਦੇਖੋ ਬਈ, ਛੋਟਾ ਜਿਹਾ ਕਤੂਰਾ ਦਿਖਾਉਣੇ ਆ ਇੱਕ ਤੁਹਾਨੂੰ ਆਪਾਂ। ਆਹ ਦੇਖੋ, ਜਮੀ ਛੋਟਾ ਜਿਹਾ ਕਤੂਰਾ ਬਈ ਇਹ, ਇੰਨਾ ਕਿਊਟ ਆ ਨਾ।
ਬਾਈ ਕੁੱਤੇ ਹੀ ਕੁੱਤੇ ਲੈ ਸਾਰੇ, ਉਹ ਤੱਕ ਕਤੂਰੇ ਕੁੱਤੇ
ਜਿਹੜੀਆਂ ਮੈਨੂੰ ਵੀ ਕਹਿੰਦੇ ਹੁੰਦੇ ਆ ਬਈ ਉਹਨਾਂ ਕੋਲੇ ਹੁੰਦੀਆਂ ਏ, ਤੇ ਉਹ ਨਹੀਂ ਗੀ।
ਆ ਸੁੱਤੇ ਪਏ ਨੇ ਬਈ ਇੱਧਰ ਸਾਰੇ। ਵੀ ਬਈ ਪੈਟ ਸ਼ਾਪ ਹੀ ਆ ਗਈ ਸਾਰੀ। ਆ ਬਈ ਖਰਗੋਸ਼ ਦੇ ਬੱਚੇ,
ਇੱਧਰ ਦੇ ਯਾਰ।
ਖਰਗੋਸ਼ ਦੇ ਬੱਚੇ ਆ ਗਏ
ਨਹੀਂ, ਐਡੇ ਕਿ ਨੇ
ਇਹਦੇ ਚ ਮੇਲ 7 ਹੈ ਵੀਰੇ, ਫੀਮੇਲ 5 ਜੀ।
ਕਿੰਨੇ ਦਾ ਇਹ ਖਰਗੋਸ਼? ਮੈਂ ਕੀ ਲਿਆਦਾ ਹੁਣ ਮੈਂ ਜਾਨਵਰ ਤੇ ਲੈ
ਆ। ਦੇਖੋ ਬਈ ਕਿੰਨੇ ਸੋਹਣੇ ਕਤੂਰੇ ਨੇ।
ਖੜ ਜਾ ਡੈਡੀ।
ਆ ਦੇਖੋ ਕਤੂਰਾ ਕਿੰਨਾ ਸੋਹਣਾ ਬਈ।
ਉਹ ਸਾਲੇ ਲੱਟਰ ਨਹੀਂ, ਇਹ ਮੂਸੇ ਵਾਲੇ ਕੋਲੇ ਸੀ ਉਹ ਆ। ਆ ਗਈ।
ਆ ਮੁਰਗੀਆਂ ਆ ਗਈਆਂ ਬਈ ਇੱਧਰ, ਅਸੀਲ ਬੱਚੇ ਆ ਗਏ ਤਾਂ। ਆ ਦੇਖੋ
ਚੰਗਾ ਇੱਧਰ ਤਾਂ ਆਇਆ ਮਾੜਾ ਜਿਹਾ।
ਆ ਬਟੇਰ ਬਈ,
ਬਟੇਰੇ ਬਟੇਰੇ ਨਾ ਵੀ ਇਹ ਬਟੇਰੇ ਆ, ਤਿੱਤਰ ਨੇ।
ਬਟੇਰੀ ਨੇ, ਬਟੇਰ ਨੇ। ਆ ਦੇਖੋ ਕਬੂਤਰ ਵੀ ਬਈ, ਮੁਰਗਿਆਂ ਦੀ ਬਰੀਡ ਆ ਗਈ, ਫੈਂਸੀ ਮੁਰਗੇ ਆ ਗਿਆ।
ਨਸ਼ਿਆਂ ਦੀ
ਅਸੀਲ ਆ, ਹਰੇ ਸੀਲ ਦੇ ਬੱਚੇ ਆ ਗਏ ਬਈ ਥੱਲੇ। ਆ ਮੋਜੇ ਕਬੂਤਰ ਆ ਗਿਆ ਜੀ। ਲੋ ਜੀ, ਆਹ ਸੀ ਸਾਰਾ ਮੇਲਾ ਤੇ ਸਾਰਾ ਤੁਹਾਨੂੰ ਆਪਾਂ ਨੇ ਜਿਹੜਾ ਘੁਮਾਤਾ। ਤੇ ਹੁਣ ਬਸ ਖੇੜੀ ਵਾਲਾ ਬਾਬਾ ਆਉਣ ਵਾਲਾ ਹੈਗਾ ਤੇ ਉਹਦੀ ਆਪਾਂ ਸਪੈਸ਼ਲ ਵੀਡੀਓ ਅੱਡ ਹੀ ਬਣਾਵਾਂਗੇ ਫਿਰ। ਹਜੇ 3:30 ਹੋਏ ਨੇ ਬਾਈ ਤੇ 4 ਵਜੇ ਨੂੰ ਜਿਹੜਾ ਪਹੁੰਚਣਗੇ ਇੱਥੇ, ਬਾਕੀ 10-20 ਮਿੰਟ ਲੇਟ ਹੋ ਜਾਂਦਾ ਬੰਦਾ। ਤੇ ਹੁਣ ਇਹ ਸਾਰਾ ਕੇਰਾਂ ਬਈ ਮੇਲੇ ਦਾ ਓਵਰਵਿਊ ਦਿਖਾਤਾ, ਕੱਲੀ ਕੱਲੀ ਚੀਜ਼ ਦਿਖਾਈ ਆ ਤੁਹਾਨੂੰ ਆਪਾਂ ਨੇ। ਤੇ ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ, ਤੇ ਜਦੋਂ ਖੇੜੀ ਵਾਲਾ ਬਾਬਾ ਆ ਗਿਆ ਉਦੋਂ ਉਹਨਾਂ ਦੀ ਵੀਡੀਓ ਵੀ ਪਾਵਾਂਗੇ। ਤੇ ਬਾਕੀ ਇੱਥੇ ਵੀਰਾਂ ਨਾਲ ਗੱਲਬਾਤ ਕਰਕੇ ਆਪਾਂ ਕੋਈ ਸੇਲ ਐਨੀਮਲ ਦੀ ਵੀਡੀਓ ਵੀ ਪਾਵਾਂਗੇ। ਆਹ ਦੇਖੋ ਕੁੱਤੀ ਆ ਗਈ ਤੇ ਇੱਧਰ ਆਹ ਆ ਗਈਆਂ ਸੀ ਬਈ। ਸਬਸਕ੍ਰਾਈਬ ਫੋਲੋ ਕਰਕੇ ਰੱਖਿਓ। ਧੰਨਵਾਦ ਜੀ, ਮਿਲਾਂਗੇ ਅਗਲੀ ਵੀਡੀਓ 'ਚ। ਖੇੜੀ ਵਾਲੇ ਬਾਬੇ ਦੀ ਵੀਡੀਓ ਪਾਵਾਂਗੇ ਹੁਣ ਤਾਂ ਬਣਾ ਕੇ ਆਪਾਂ।